ਗੱਲ ਕੀਤੀ ਜਾਵੇ, ਕੋਠੀ ਦਾ ਰੈਂਟ ਕਿੰਨਾ ਹੈ?
<laughs> ਰੈਂਟ ਹੁਣ ਸਾਡੇ ਸਾਬਕਾ ਮੁੱਖ ਮੰਤਰੀ ਆ, ਸਾਡੇ ਕੌਮ ਦੇ ਹੀਰੇ ਆ, ਉਹਨਾਂ ਤੋਂ ਰੈਂਟ ਥੋੜ੍ਹੀ ਲਵਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਕੋਠੀ ਨੰਬਰ 667, 668। ਜੀ ਹਾਂ, ਅਸੀਂ ਇਸ ਕੋਠੀ ਨੰਬਰ ਦੀ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ 667, 668 ਜਿਹੜੀ ਕੋਠੀ ਹੈ, ਉਸ ਨੂੰ 2 ਮਹੀਨਿਆਂ ਲਈ ਚਰਨਜੀਤ ਸਿੰਘ ਚੰਨੀ, ਜਿਹੜੇ ਸਾਬਕਾ ਮੁੱਖ ਮੰਤਰੀ ਸੀ ਪੰਜਾਬ, ਉਹਨਾਂ ਨੇ ਕਿਰਾਏ ਤੇ ਲੈ ਲਿਆ ਹੈ। ਫਿਲਹਾਲ ਤੁਹਾਨੂੰ ਕੋਠੀ ਦੀ ਮੈਂ ਤਸਵੀਰਾਂ ਦਿਖਾ ਦੇਣਾ ਚਾਹੁੰਦਾ ਹਾਂ। ਜਿਹੜੀ ਇਹ ਕੋਠੀ ਹੈ, 43 ਮਰਲੇ ਦੇ ਵਿੱਚ ਬਣੀ ਹੋਈ ਹੈ ਔਰ ਇਹ ਬੰਗਾ ਨਿਵਾਸ ਤੋਂ ਇਹ ਕੋਠੀ ਬਣੀ ਹੋਈ ਹੈ ਔਰ ਕੋਠੀ ਦੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਾਫੀ ਵੱਡੀ ਕੋਠੀ ਇਹ ਬਣਾਈ ਗਈ ਹੈ ਔਰ ਇਸ ਨੂੰ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੈ, ਉਹਨਾਂ ਨੇ ਲੋਕ ਸਭਾ ਚੋਣਾਂ ਦੇ ਚੱਲਦੇ ਇਸ ਨੂੰ ਕਿਰਾਏ ਤੇ ਲਿਆ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕਮਲਜੀਤ ਬੰਗਾ ਜੀ।
ਬੰਗਾ ਜੀ, ਇਹ ਕੋਠੀ ਚਰਨਜੀਤ ਸਿੰਘ ਚੰਨੀ ਨੇ ਕਿੰਨੇ ਟਾਈਮ ਲਈ ਲਈ ਹੈ ਤੁਹਾਡੇ ਤੋਂ ਕਿਰਾਏ ਤੇ?
ਫਿਲਹਾਲ ਤਾਂ ਉਹਨਾਂ ਨੇ ਇਲੈਕਸ਼ਨ ਤੱਕ ਕਹਿੰਦੇ ਸੀ ਵੀ ਇੱਥੇ ਰਹਾਂਗੇ ਤੇ ਬਾਕੀ ਦੇਖਦੇ ਹਾਂ ਫਿਰ, ਜਿੰਨੇ ਚਿਰ ਵੀ ਰਹਿਣਾ ਰਹਿ ਸਕਦੇ ਆ।
ਕਦੋਂ ਇਹ ਕੋਠੀ ਲਈ ਸੀ ਉਹਨਾਂ ਨੇ, ਕਿੰਨਾ ਸਮਾਂ ਹੋਇਆ ਉਹਨਾਂ ਨੂੰ ਲਏ ਨੂੰ?
ਇਹ ਲਗਭਗ 10-12 ਦਿਨ ਹੋ ਗਏ ਤੇ ਗੱਲ ਹੋਈ ਸੀ ਸੀਐਮ ਸਾਹਿਬ ਨਾਲ, ਤਾਂ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਵੀ ਆਪਾਂ ਇੱਥੋਂ ਹੀ ਇਲੈਕਸ਼ਨ ਲੜਾਂਗੇ। ਐਕਚੁਅਲੀ ਜਦੋਂ ਬਾਈ ਇਲੈਕਸ਼ਨ ਹੋਇਆ ਸੀ ਪਹਿਲਾਂ, ਉਸ ਟਾਈਮ ਵੀ ਗੱਲ ਚੱਲੀ ਸੀ। ਉਸ ਟਾਈਮ ਵੀ ਮੈਂ ਇਹਨਾਂ ਨੂੰ ਆਫਰ ਕਰਤਾ ਸੀ ਵੀ ਸਰ, ਵੀ ਜੇ ਲੋੜ ਪਈ ਆਪਾਂ ਨੂੰ ਇਲੈਕਸ਼ਨ ਲਈ ਇੱਥੇ ਰੁਕਣ ਦੀ ਤੇ ਆਪਣੇ ਕੋਲ ਕੋਠੀ ਹੈਗੀ ਆ, ਵੀ ਆਪਾਂ ਉਹ ਤੁਸੀਂ ਇੱਥੇ ਰਹਿ ਸਕਦੇ ਆ।
ਇਸ ਕੋਠੀ ਦੀ ਗੱਲ ਕੀਤੀ ਜਾਵੇ, ਕੋਠੀ ਕਿੰਨੇ ਮਰਲੇ 'ਚ ਬਣੀ ਹੋਈ ਹੈ ਔਰ ਇਸ ਕੋਠੀ 'ਚ ਕੀ ਕੁਝ ਖਾਸ ਜਿਹੜੀ ਫੈਸਿਲਿਟੀ ਹੈ?
ਇਹ ਤਕਰੀਬਨ ਜਿੱਦਾਂ ਇੱਥੇ ਜਿਹੜੀ ਜੀਟੀਬੀ ਨਗਰ ਦੀ ਹੈਗੀ ਆ, 21 ਮਰਲੇ ਦੀ ਇੱਕ ਕੋਠੀ ਦਾ ਪੋਰਸ਼ਨ ਹੁੰਦਾ, ਪਰ ਇਹ ਦੋ ਪਲਾਟ ਆ, 21 21 ਮਰਲੇ ਦੇ, 21.5 ਮਰਲੇ ਦੇ, 43 ਮਰਲੇ ਦੀ ਲਗਭਗ ਇਹ ਜਗ੍ਹਾ ਹੈਗੀ ਆ। ਬਾਕੀ ਤੁਸੀਂ ਦੇਖ ਹੀ ਲਿਆ, ਸਾਰੇ ਸ਼ਾਨਦਾਰ ਜਿੱਦਾਂ ਹਵਾਦਾਰ ਸਾਰੇ ਰੂਮ ਹੈਗੇ ਆ, ਸਾਰਿਆਂ ਦੀਆਂ ਓਪਨ ਵਿੰਡੋ ਆ ਤੇ ਫਰੈਸ਼ ਏਅਰ ਵਗੈਰਾ ਐਨ ਵਧੀਆ ਆਉਂਦੀ ਆ। ਤੇ ਬਾਕੀ ਤੁਸੀਂ ਦੇਖ ਹੀ ਲਿਆ, ਸਵੀਮਿੰਗ ਪੂਲ ਆ ਸਪੈਸ਼ਲ ਬਣਿਆ, ਆਮ ਇਹ ਕੋਠੀਆਂ ਵਿੱਚ ਨਹੀਂ ਹੁੰਦਾ, ਪਰ ਇੱਕ ਬਹੁਤ ਤਕੜੇ ਵਪਾਰੀ ਸਨ ਜਿਨ੍ਹਾਂ ਨੇ ਕੋਠੀ ਤਿਆਰ ਕੀਤੀ ਸੀ ਆਪਣੇ ਲਈ। ਕਾਫੀ ਉਹ ਇਹਦੇ ਵਿੱਚ ਰਹੇ ਵੀ ਆ, ਲਗਭਗ 15 ਤੋਂ 20 ਸਾਲ ਉਹ ਕੋਠੀ 'ਚ ਰਹੇ ਆ ਇੱਥੇ, ਤੇ ਬਹੁਤ ਵਧੀਆ ਕੋਠੀ ਬਣੀ ਹੈ। ਸਾਨੂੰ ਵੀ ਪਸੰਦ ਆਈ ਸੀ, ਤਾਂ ਹੀ ਅਸੀਂ ਲਈ ਸੀਗੀ, ਤੇ ਸੀਐਮ ਸਾਹਿਬ ਉਹਨਾਂ ਨੂੰ ਵੀ ਪਸੰਦ ਆਈ, ਉਹਨਾਂ ਨੇ ਦੇਖਿਆ ਘੁੰਮ ਫਿਰ ਕੇ ਤੇ ਉਹਨਾਂ ਨੂੰ ਵੀ ਅੱਛੀ ਲੱਗੀ, ਇਸ ਕਰਕੇ ਉਹਨਾਂ ਨੇ ਹਾਂ ਕੀਤੀ ਇੱਥੇ ਰੁਕਣ ਦੀ।
ਆਪਾਂ ਚੱਲਦੇ ਹੋਏ ਗੱਲ ਕਰਦੇ ਕਿ ਇਸ ਕੋਠੀ ਦੇ ਵਿੱਚ ਕਿੰਨੇ ਕੁ ਕਮਰੇ ਨੇ, ਕਿੰਨੇ ਕੁ ਹਾਲ ਨੇ ਤੇ ਕੋਠੀ 'ਚ ਹੋਰ ਕੀ ਕੁਝ ਖਾਸ ਹੈ ਇਹਦੇ 'ਚ?
ਕੋਠੀ ਜਿੱਦਾਂ ਆਮ ਤੁਸੀਂ ਦੇਖ ਲਓ ਵੀ 20 ਸਾਲ ਪਹਿਲਾਂ ਸਾਲ ਬਣੀ ਲਗਭਗ, ਉਸ ਟਾਈਮ ਜੋ ਉਹਨਾਂ ਨੇ ਸੋਚ, ਜੋ ਅੱਜ ਬਣਦੀਆਂ ਕੋਠੀਆਂ ਉਹਨਾਂ ਦੇ ਮੁਤਾਬਕ ਹੀ ਹੈ, ਜਿੱਦਾਂ ਬਈ ਅਟੈਚ ਬਾਥਰੂਮ ਨਾਲ ਡਰੈਸਿੰਗ ਤੇ ਇੱਕ ਹੋਰ ਇੱਕ ਥੱਲੇ ਬੇਸਮੈਂਟ ਆ ਜਿਹਦੇ ਵਿੱਚ ਮੀਟਿੰਗ ਹਾਲ ਆ। ਜਿਹੜੇ ਉਹ ਵਪਾਰੀ ਸਨ, ਉਹਨਾਂ ਦੇ ਕਾਫੀ ਬਾਹਰੋਂ ਦੂਜੀਆਂ ਸਟੇਟਾਂ ਤੋਂ ਵਪਾਰੀ ਆਉਂਦੇ ਸਨ ਤੇ ਉਹ ਜਿਹੜਾ ਮੀਟਿੰਗ ਵਗੈਰਾ ਇੱਥੇ ਮੀਟਿੰਗ ਹਾਲ ਉਹਨੇ ਬਣਾਇਆ ਹੋਇਆ ਸੀ ਔਰ ਵਧੀਆ ਤਰੀਕੇ ਨਾਲ ਇੱਥੇ ਸਾਰਾ ਆਪਣਾ ਉਹ ਕਰਦੇ ਸੀ।
ਬਿਲਕੁਲ, ਇਹ ਤੁਹਾਡੇ ਸਾਹਮਣੇ ਮੀਟਿੰਗ ਹਾਲ ਹੈ। ਮੀਟਿੰਗ ਹਾਲ ਦੀ ਤਸਵੀਰਾਂ ਕਹੂੰਗਾ ਆਪਣੇ ਕੈਮਰਾਮੈਨ ਨੂੰ ਦਿਖਾਣ ਕਿ ਮੀਟਿੰਗ ਹਾਲ ਹੈ ਔਰ ਚਰਨਜੀਤ ਸਿੰਘ ਚੰਨੀ ਹੁਣ ਪਾਰਟੀ ਵਰਕਰਾਂ ਨਾਲ ਇੱਥੇ ਵੀ ਮੀਟਿੰਗ ਕਰਿਆ ਕਰਨਗੇ ਔਰ ਇਸ ਨੂੰ ਮੀਟਿੰਗ ਹਾਲ ਬਣਾਇਆ ਜਾਏਗਾ। ਸਰ, ਚਰਨਜੀਤ ਸਿੰਘ ਚੰਨੀ ਹੋਣੀ ਕਦੋਂ ਤੱਕ ਇੱਥੇ ਆ ਰਹੇ ਨੇ?
ਫਿਲਹਾਲ ਤਾਂ ਉਹਨਾਂ ਦਾ ਕੱਲ੍ਹ ਵੀ ਆ ਕੇ ਗਏ ਗੇੜਾ ਮਾਰ ਕੇ ਇੱਧਰ, ਪਰ ਉਹਨਾਂ ਨੇ ਜਦੋਂ ਟਿਕਟ ਪੂਰੀ ਡਿਕਲੇਅਰ ਹੋ ਜਾਏਗੀ, ਹਾਈ ਕਮਾਂਡ ਵੱਲੋਂ ਪੂਰੀ ਹਰੀ ਝੰਡੀ ਮਿਲ ਜਾਏਗੀ, ਫਿਰ ਹੀ ਆਉਣਗੇ ਇੱਥੇ।
ਗੱਲ ਕੀਤੀ ਜਾਵੇ, ਹਜੇ ਤੱਕ ਚਰਨਜੀਤ ਸਿੰਘ ਚੰਨੀ ਦਾ ਨਾਮ ਅਨਾਉਂਸ ਨਹੀਂ ਹੋਇਆ, ਟਿਕਟ ਅਨਾਉਂਸ ਨਹੀਂ ਹੋਈ ਉਹਨਾਂ ਦੀ, ਤੇ ਉਸ ਤੋਂ ਪਹਿਲਾਂ ਉਹਨਾਂ ਨੇ ਕੋਠੀ ਰੈਂਟ ਤੇ ਲੈ ਲਈ ਹੈ। ਕਿਤੇ ਨਾ ਕਿਤੇ ਮਤਲਬ ਕਿ ਟਿਕਟ ਉਹਨਾਂ ਦੀ ਪੱਕੀ ਹੈ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜੀ CWC working committee ਦੇ, ਜਿਹੜੇ ਆਲ ਇੰਡੀਆ ਵਰਕਿੰਗ ਕਮੇਟੀ ਦੇ ਕਾਂਗਰਸ ਪਾਰਟੀ ਦੇ ਮੈਂਬਰ ਹਨ, ਤੇ ਥੋੜ੍ਹਾ ਜਿਹਾ ਆਸ ਵੀ ਹੋਈ ਜਾਂਦੀ ਆ, ਇੰਨੇ ਵੱਡੇ ਲੀਡਰ ਆ ਤੇ ਆਪਣੇ ਆਪ ਆਸ ਵੀ ਹੁੰਦੀ ਆ, ਤੇ ਬਾਕੀ ਹਾਈ ਕਮਾਂਡ ਦੇ ਸਿਰ 'ਤੇ ਆ। ਉਮੀਦ ਆ ਬਈ ਇੱਕ ਦੋ ਦਿਨ ਦੇ ਵਿੱਚ ਜਿਹੜੀ ਆ ਸੀਟ ਅਨਾਉਂਸ ਹੋ ਜਾਏਗੀ, ਉਸ ਤੋਂ ਬਾਅਦ ਫਿਰ ਤਿਆਰੀਆਂ ਹੋਰ ਫੁੱਲ ਤੇਜ਼ੀ ਨਾਲ ਕਰਾਂਗੇ।
ਕਦੋਂ ਤੱਕ ਸ਼ਿਫਟ ਹੋਣਗੇ ਚਰਨਜੀਤ ਸਿੰਘ ਚੰਨੀ?
ਇਹ ਤਾਂ ਟਿਕਟ 'ਤੇ ਹੀ ਹੈ, ਜਿਸ ਦਿਨ ਟਿਕਟ ਅਨਾਉਂਸ ਹੋ ਗਈ ਤੇ ਉਸ ਤੋਂ ਬਾਅਦ ਹੀ ਜਲਦੀ ਦੂਸਰੇ ਦਿਨ ਇੱਥੇ ਆ ਸਕਦੇ ਆ।
ਪਰ ਜਿਵੇਂ ਤਿਆਰੀਆਂ ਕੀਤੀਆਂ ਗਈਆਂ, ਇਸ ਤਰ੍ਹਾਂ ਲੱਗਦਾ ਕਿ ਉਹਨਾਂ ਦੀ ਟਿਕਟ ਤਾਂ ਆਲਮੋਸਟ ਅਨਾਉਂਸ ਹੋ ਹੀ ਚੁੱਕੀ ਹੈ ਸ਼ਾਇਦ, ਤਾਂ ਹੀ ਇੰਨਾ ਰੈਨੋਵੇਸ਼ਨ ਕੀਤਾ ਜਾ ਰਿਹਾ ਹੈ, ਰੰਗ ਰੋਗਨ ਕਰਵਾਇਆ ਜਾ ਰਿਹਾ, ਰੂਮ ਤਿਆਰ ਸਪੈਸ਼ਲੀ ਹੋ ਰਿਹਾ।
ਨਹੀਂ, ਦੇਖੋ ਹੁਣ ਟਾਈਮ ਬਹੁਤ ਥੋੜ੍ਹਾ ਰਹਿੰਦਾ ਆ ਲਗਭਗ। ਹੁਣ ਤੁਸੀਂ ਦੇਖ ਲਓ ਵੀ ਅੱਜ 10 ਤਰੀਕ, 9 ਤਰੀਕ ਹੋ ਗਈ ਆ ਤੇ ਸਿਰਫ ਇੱਕ ਡੇਢ ਮਹੀਨਾ ਰਹਿੰਦਾ ਸਾਰਾ ਇਲੈਕਸ਼ਨ ਵਿੱਚ, ਤੇ ਤਿਆਰੀ ਤੇ ਪਹਿਲਾਂ ਕਰਨੀ ਪਏਗੀ, ਤਾਂ ਹੀ ਫਿਰ ਆਪਾਂ ਸਾਰੇ ਪਿੰਡਾਂ ਵਿੱਚ ਜਾ ਸਕਦੇ ਹਾਂ, ਸਾਰੇ ਕੰਸਟੀਚੁਐਂਸੀਆਂ ਜਾਣਾ, ਕਾਫੀ ਲੰਬਾ ਏਰੀਆ ਹੋ ਜਾਂਦਾ ਲੋਕ ਸਭਾ ਦਾ।
ਗੱਲ ਕੀਤੀ ਜਾਵੇ, ਕੋਠੀ ਦਾ ਰੈਂਟ ਕਿੰਨਾ ਹੈ?
<laughs> ਰੈਂਟ ਹੁਣ ਸਾਡੇ ਸਾਬਕਾ ਮੁੱਖ ਮੰਤਰੀ ਆ, ਸਾਡੇ ਕੌਮ ਦੇ ਹੀਰੇ ਆ, ਉਹਨਾਂ ਤੋਂ ਰੈਂਟ ਥੋੜ੍ਹੀ ਲਵਾਂਗੇ।
ਮਤਲਬ ਫ੍ਰੀ ਦੇ ਵਿੱਚ ਕੋਠੀ ਦਿੱਤੀ ਜਾ ਰਹੀ ਹੈ?
ਹਾਂਜੀ, ਨਹੀਂ ਕੋਈ ਗੱਲ, ਦੇਖੋ ਅਸੀਂ ਵੀ ਪਾਰਟੀ ਦੇ ਵਰਕਰ ਹੈਗੇ ਆ, ਪਾਰਟੀ ਲਈ ਕੰਮ ਕਰਦੇ ਆ। ਜਿੱਥੇ ਪਿਆਰ ਹੋਵੇ ਉੱਥੇ ਫਿਰ ਪੈਸੇ ਦੇ ਮਾਇਨੇ ਨਹੀਂ ਰੱਖਦਾ।
ਤੇ ਕਿਉਂਕਿ ਚਰਚਾ ਤਾਂ ਇਹੀ ਹੋਈ ਕਿ ਉਹਨਾਂ ਨੇ ਕੋਠੀ ਰੈਂਟ ਤੇ ਲਈ ਹੈ। ਮੈਂ ਕਿਹਾ ਸ਼ਾਇਦ ਰੈਂਟ ਤੁਸੀਂ ਦੱਸ ਹੀ ਦਵੋਗੇ, ਕਿਉਂਕਿ ਸਾਬਕਾ ਮੁੱਖ ਮੰਤਰੀ ਰੈਂਟ ਤਾਂ ਦਊਗੇ ਹੀ।
ਚਲੋ ਉਹ ਦੇਖਾਂਗੇ ਬਾਅਦ 'ਚ ਜਦ ਕਿਤੇ, ਕੋਈ ਗੱਲ ਨਹੀਂ ਵੈਸੇ, ਪਰ ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ ਵੀ ਅਸੀਂ ਇੰਨਾ ਰੈਂਟ ਲੈਣਾ ਜਾਂ ਕਿੱਦਾਂ, ਪਰ ਬਾਕੀ ਹੁਣ ਵੱਡੇ ਬ੍ਰਦਰ ਨਾਲ ਫਿਰ ਗੱਲ ਕਰ ਲੈਣਗੇ ਜਿੱਦਾਂ ਵੀ ਜੋ ਉਹਨਾਂ ਨੂੰ।
ਤੁਹਾਨੂੰ ਪਤਾ ਵੀ ਹੋਣਾ ਹੈ ਕਿ ਕਿਉਂਕਿ ਤੁਸੀਂ ਵੀ ਕਾਫੀ ਦੇਰ ਤੋਂ ਜੁੜੇ ਹੋ ਕਾਂਗਰਸ ਪਾਰਟੀ ਨਾਲ, ਤੇ ਵਿਕਰਮ ਚੌਧਰੀ ਉਹਨਾਂ ਦਾ ਵਿਰੋਧ ਕਰ ਰਹੇ ਨੇ ਲਗਾਤਾਰ। ਉਹ ਕਹਿ ਰਹੇ ਨੇ ਕਿ ਟਿਕਟ ਅਸੀਂ ਇਸ ਵਾਰ ਲੈ ਕੇ ਆਵਾਂਗੇ। ਲੱਗਦਾ ਹੈ ਕਿ ਉਹਨਾਂ ਨੂੰ ਟਿਕਟ ਮਿਲੇਗੀ ਕਿ channi ਸਾਹਿਬ ਨੂੰ ਤਾਂ ਦੇਣਗੇ?
ਕਿਉਂਕਿ ਚਲੋ ਉਹਨਾਂ ਦਾ ਵੀ ਦਾਅਵਾ ਆਪਣੀ ਜਗ੍ਹਾ ਠੀਕ ਹੈ, ਕਿਉਂਕਿ ਉਹਨਾਂ ਦੇ ਮਰਹੂਮ ਪਿਤਾ ਜੀ ਪਹਿਲਾਂ ਇੱਥੋਂ ਲੋਕ ਸਭਾ ਦੇ ਉਹ MP ਰਹੇ ਆ, ਤੇ ਉਹਨਾਂ ਨੂੰ ਹੁੰਦਾ ਹੀ ਹੈ ਮਾੜਾ ਮੋਟਾ ਵੀ ਅਸੀਂ ਵੀ ਆਪਣਾ ਜਿਹੜਾ ਹੱਕ ਹੈ ਉਹ ਛੱਡੀਏ ਨਾ। ਪਰ ਮੇਰੇ ਹਿਸਾਬ ਨਾਲ ਤਾਂ ਉਹਨਾਂ ਨੂੰ ਜਿੱਦਾਂ ਹੁਣ ਉਹ MLA ਹਨ ਹਲਕਾ ਫਿਲੌਰ ਦੇ, ਉਹਨਾਂ ਨੂੰ ਆਪਣੇ ਹਲਕੇ 'ਤੇ ਹੀ ਉਹ ਜਿਹੜਾ ਕੇਂਦਰਿਤ ਹੋਣਾ ਚਾਹੀਦਾ, ਉੱਥੇ ਧਿਆਨ ਦੇਣਾ ਚਾਹੀਦਾ ਆ। ਕਿਉਂਕਿ ਇਹ ਜਿਹੜੀ ਪਿਛਲੀ ਵਾਰ ਵੀ ਜਿੱਦਾਂ ਅੱਜ ਜਿੱਦਾਂ ਅਸੀਂ, ਮੈਂ ਕੱਲ੍ਹ ਵੀ ਸਰਦਾਰ ਮੁੱਖ ਮੰਤਰੀ ਸਰਦਾਰ charanjit singh channi ਜੀ ਉਹਨਾਂ ਦੇ ਨਾਲ ਰਹੇ ਪੂਰੀ ਦਿਹਾੜੀ। ਉਸ ਤੋਂ ਪਹਿਲਾਂ ਵੀ ਜਿਨ੍ਹਾਂ ਜਿਨ੍ਹਾਂ ਪਿੰਡਾਂ 'ਚ ਜਾਂਦੇ ਅਸੀਂ, ਪਰ ਲੋਕ ਖੁਸ਼ ਆ ਵੀ ਜੇ ਅਗਰ ਸਰਦਾਰ charanjit singh channi ਜੀ ਨੂੰ ਟਿਕਟ ਦਿੱਤੀ ਜਾਂਦੀ ਆ ਤੇ ਅਸੀਂ ਬਹੁਤ ਵੱਧ ਚੜ੍ਹ ਕੇ ਜਿਹੜਾ VOTING ਕਰਕੇ ਆਪ ਵੀ ਕਰਾਂਗੇ ਔਰ ਲੋਕਾਂ ਨੂੰ ਵੀ ਇਹਨਾਂ ਨੂੰ ਕਰਾਂਗੇ ਵੀ ਵੋਟ ਕਰੋ ਕਾਂਗਰਸ ਪਾਰਟੀ ਨੂੰ, ਸਰਦਾਰ charanjit singh channi ਦੇ ਹੱਕ ਵਿੱਚ ਵੋਟ ਕਰੋ, ਤੇ ਉਹ ਵੱਧ ਮਾਰਜਨ ਨਾਲ ਜਿਤਾਉਣਗੇ।
ਸੋ ਇੱਕ ਚੀਜ਼ ਹੋਰ ਤੁਸੀਂ ਦੱਸ ਦਿਓ, ਕਿਉਂਕਿ ਪਿਛਲੀ ਵਾਰ ਕਰਮਜੀਤ ਕੌਰ ਚੌਧਰੀ ਜਿਹੜੇ ਸਾਬਕਾ ਜਿਹੜੇ ਸਾਂਸਦ ਸੀਗੇ, ਸੰਤੋਖ ਸਿੰਘ ਚੌਧਰੀ ਦੀ ਵਾਈਫ, ਉਹ ਲੜੇ ਸੀ, ਪਰ ਉਹ ਚੋਣਾਂ ਹਾਰ ਗਏ ਸੀਗੇ। ਤੇ ਇਸ ਵਾਰ ਫਿਰ ਉਹ ਟਿਕਟ ਦਾ ਜਿਹੜਾ ਦਾਅਵੇਦਾਰੀ ਪੇਸ਼ ਕਰ ਰਹੇ ਨੇ, ਕਹਿ ਰਹੇ ਕਿ ਟਿਕਟ ਸਾਨੂੰ ਦਿੱਤੀ ਜਾਵੇ। charanjit singh channi ਤੇ ਤੰਜ ਕੱਸੇ ਜਾ ਰਹੇ ਨੇ ਬਾਰ-ਬਾਰ, ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਵੀ ਤੰਜ ਕੱਸੇ ਗਏ। ਫਿਰ ਕਹਿ ਰਹੇ ਕਿ ਦੋ ਵਾਰ ਸੀਟ ਤੋਂ ਖੜੇ ਹੋਏ ਸੀਗੇ 2022 ਦੇ ਵਿੱਚ ਨਾ, ਦੋ ਜਗ੍ਹਾ ਤੋਂ, ਤੇ ਉੱਥੋਂ ਵੀ ਹਾਰ ਗਏ ਸੀਗੇ, ਤੇ ਕਹਿੰਦੇ ਹਜੇ ਵੀ ਉਹਨਾਂ ਨੂੰ ਰਾਸ ਨਹੀਂ ਆ ਰਹੀ।
ਚਲੋ ਉਸ ਟਾਈਮ ਕੁਛ ਵੀ ਹੋ ਸਕਦਾ। ਇੱਕ ਲੋਕਾਂ ਦਾ ਜਿਹੜਾ ਜੇ ਮੈਂ ਕਹੂੰਗਾ ਉਹਦੇ ਵਿੱਚ ਵੀ ਸਾਡੇ ਕਾਂਗਰਸ ਪਾਰਟੀ ਜਿਹੜੇ ਵੱਡੇ ਲੀਡਰ ਸੀਗਾ, ਉਹਨਾਂ ਨੇ ਸਰਦਾਰ charanjit singh channi ਦੇ ਪੱਖ ਵਿੱਚ ਪੂਰਾ ਹੱਕ ਦੇ ਲਈ ਜਾਂ ਹਾਰਾ ਨਾਰਾ ਨਹੀਂ ਮਾਰਿਆ, ਕਿਉਂਕਿ ਜੇ ਸਰਦਾਰ charanjit singh channi ਕਿਸੇ ਇੱਕ ਗੱਲ ਨੂੰ ਅਨਾਉਂਸ ਕਰਦੇ ਸੀ ਤੇ ਦੂਸਰੇ ਪਾਸੇ ਸਾਡੇ ਨਵਜੋਤ ਸਿੰਘ ਸਿੱਧੂ ਜੀ ਜੋ ਕਿ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸਨ, ਉਹ ਉਸ ਗੱਲ ਨੂੰ ਉਹਨਾਂ ਤੇ ਕਿੰਤੂ ਪਰੰਤੂ ਕਰਦੇ ਸੀ। ਜਦੋਂ ਆਪਣੀ ਹੀ ਪਾਰਟੀ ਵਿੱਚ ਕੋਈ ਦੂਸਰਾ ਵਿਅਕਤੀ ਵਿਰੋਧ ਕਰਦਾ ਆ ਤੇ ਲੋਕਾਂ ਦੀ ਜਿਹੜੀ ਉਹ ਨੇਚਰਲੀ ਉਹਨਾਂ ਦਾ ਮਾਈਂਡ ਚੇਂਜ ਹੋ ਜਾਂਦਾ ਆ। ਉਸ ਟਾਈਮ ਜਿਹੜੀ ਖਿੱਚੋਤਾਣ ਇੰਨੀ ਕੁ ਸੀ ਤੇ ਉਸ ਟਾਈਮ ਲੋਕ ਇਹ ਕਹਿੰਦੇ ਵੀ ਇਹ ਤਾਂ ਆਪਸ ਵਿੱਚ ਹੀ ਲੜੀ ਜਾ ਰਹੇ ਆ।
ਪਰ ਹੁਣ ਵੀ ਤਾਂ ਆਪਸ ਦੇ ਵਿੱਚ ਹੀ ਹੈ, ਕਿਉਂਕਿ ਵਿਕਰਮ ਚੌਧਰੀ, ਕਰਮਜੀਤ ਕੌਰ ਚੌਧਰੀ ਜਿਹੜਾ ਲਗਾਤਾਰ ਵਿਰੋਧ ਕਰ ਰਹੇ ਨੇ channi ਸਾਹਿਬ ਦਾ?
ਨਹੀਂ, ਦੇਖੋ, ਇਹ ਜਿਹੜਾ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੇ ਵਾਸਤੇ ਸਹੀ ਗੱਲ ਆ, ਕਿਉਂਕਿ ਹਰੇਕ ਹਲਕੇ ਲਈ ਦੋ ਦੋ ਤਿੰਨ ਤਿੰਨ ਕੈਂਡੀਡੇਟ ਹੈਗੇ ਹੀ ਆ। ਤੁਸੀਂ ਇਹ ਇਕੱਲਾ ਜਲੰਧਰ ਤੇ ਫੋਕਸ ਨਾ ਕਰੋ। ਦੂਸਰੇ ਦੇਖ ਲਓ, ਸਾਡਾ ਅਨੰਦਪੁਰ ਸਾਹਿਬ ਹਲਕਾ ਆ, ਉੱਥੇ ਵੀ ਤਿੰਨ ਕੈਂਡੀਡੇਟ ਇਸ ਟਾਈਮ ਉਹ ਸੀਟ ਮੰਗਦੇ ਆ। ਇਸੇ ਤਰ੍ਹਾਂ ਲੁਧਿਆਣਾ ਆ, ਉਸ ਤੋਂ ਵੀ ਤਿੰਨ ਚਾਰ ਕੈਂਡੀਡੇਟ ਜਿਹੜੇ ਆ ਉਹ ਉੱਥੇ ਲਈ ਆਪਣੇ ਉਹ ਜਤਾਉਂਦੇ, ਹੱਕ ਜਤਾਉਂਦੇ ਆ। ਇਹ ਤਾਂ ਹਰੇਕ ਹਲਕੇ ਵਿੱਚ ਹਰੇਕ ਦਾ ਆਪਣਾ ਹੱਕ ਆ ਉਹ ਪਾਰਟੀ ਵਿੱਚ ਰਹਿ ਕੇ, ਪਰ ਉਹਨਾਂ ਨੂੰ ਵਿਕਰਮ ਚੌਧਰੀ ਜੀ ਨੂੰ ਇਹ ਚਾਹੀਦਾ ਵੀ ਉਹਨੂੰ ਦਾਇਰੇ ਵਿੱਚ ਰਹਿ ਕੇ ਉਹ ਗੱਲ ਕਰ ਸਕਦੇ ਆ, ਪਰ ਅਗਰ ਉਹ ਵਿਰੋਧ ਕਰਦੇ ਤਾਂ ਉਹ ਆਪਣੇ ਆਪ ਦੀ ਛਵੀ ਨੂੰ ਖਰਾਬ ਕਰਨ ਦੇ ਬਰਾਬਰ ਹੈ।
ਹੁਣ ਚਰਨਜੀਤ ਸਿੰਘ channi ਜਲਦੀ ਸ਼ਿਫਟ ਹੋ ਰਹੇ ਨੇ ਕਿ ਹਜੇ ਵੀ ਟਾਈਮ ਲੱਗੇਗਾ, ਕਿ ਟਿਕਟ ਆਉਣ ਦੇ ਬਾਅਦ ਹੀ ਸ਼ਿਫਟ ਹੋਣਗੇ?
ਇਹਨਾਂ ਬਾਰੇ ਮੈਂ ਕਹਿ ਨਹੀਂ ਸਕਦਾ। ਵੈਸੇ ਕੱਲ੍ਹ ਵੀ ਜਿੱਦਾਂ ਹੁਣ ਉਹ ਤੁਹਾਨੂੰ ਪਤਾ ਵੀ ਮੀਟਿੰਗਾਂ ਕਰਦੇ ਲਗਾਤਾਰ, ਹਾਂਜੀ, ਮੀਟਿੰਗਾਂ ਕਰ ਰਹੇ ਹਲਕੇ ਦੇ ਵਿੱਚ, ਬਾਰ-ਬਾਰ ਇੱਥੇ ਹਲਕੇ ਚ ਆਉਂਦੇ ਆ, ਮਿਲ ਰਹੇ ਲੋਕਾਂ ਨੂੰ।
ਲਗਾਤਾਰ ਦੌਰੇ ਤੇ ਨੇ ਜਲੰਧਰ ਦੇ। ਸੋ ਇਹ ਸਨ ਕਮਲਜੀਤ ਬੰਗਾ, ਜਿਹੜੇ ਕੋਠੀ ਮਾਲਕ ਨੇ, ਕਾਂਗਰਸ ਵਰਕਰ ਵੀ ਨੇ। ਉਹ ਕਹਿ ਰਹੇ ਨੇ ਕਿ ਅਸੀਂ ਚਰਨਜੀਤ ਸਿੰਘ channi ਨੂੰ ਕੋਠੀ ਬੇਸ਼ੱਕ ਦੇ ਦਿੱਤੀ ਹੈ, ਲੇਕਿਨ ਅਸੀਂ ਉਹਨਾਂ ਤੋਂ ਕੋਈ ਵੀ ਰੈਂਟ ਨਹੀਂ ਲਵਾਂਗੇ, ਕੋਈ ਕਿਰਾਇਆ ਨਹੀਂ ਲਵਾਂਗੇ। ਉਹ ਕਹਿੰਦੇ ਕਿ ਬਾਕੀ ਬਾਅਦ ਦੀ ਗੱਲ ਹੈ ਕਿ ਕਿਰਾਇਆ ਲੈਂਦੇ ਕਿ ਨਹੀਂ ਲੈਂਦੇ। ਔਰ ਦੂਸਰੀ ਗੱਲ ਉਹਨਾਂ ਨੇ ਕਹੀ ਹੈ ਕਿ ਆਲਮੋਸਟ ਜਿਹੜਾ ਚਰਨਜੀਤ ਸਿੰਘ channi ਹੀ ਟਿਕਟ ਲੈ ਕੇ ਇੱਥੋਂ ਜਲੰਧਰ ਤੋਂ ਲੋਕ ਸਭਾ ਚੋਣ ਲੜਨਗੇ। ਔਰ ਜਿਹੜੇ ਉਹਨਾਂ ਦੇ ਵਿਰੋਧ ਕਰ ਰਹੇ ਨੇ ਵਿਕਰਮ ਚੌਧਰੀ, ਕਰਮਜੀਤ ਕੌਰ ਚੌਧਰੀ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਆਪਣੇ ਦਾਇਰੇ ਦੇ ਵਿੱਚ ਰਹਿਣਾ ਚਾਹੀਦਾ। ਫਿਲਹਾਲ ਤੁਸੀਂ ਮੈਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ Punjab Tak ਦੇ ਲਈ।